ਅੱਜ ਦੋ ਵੱਡੀਆਂ ਖਬਰਾਂ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਹੈ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਦੇ ਯਾਨੀ ਸਕੇ ਭਰਾ ਨੇ ਪੂਰੀ ਸਰਕਾਰ ਡੇਗ ਦਿੱਤੀ ਹੈ, ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਹੋ ਗਏ ਨੇ, ਪਰ ਉਹਨਾਂ ਨੇ ਕੀਤਾ ਕੀ ਹੈ, ਪੂਰੀ ਖਬਰ ਤੁਹਾਡੇ ਸਾਹਮਣੇ ਕਰਾਂਗੇ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਅਕਸਰ ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ ਮਜੀਠੀਏ ਦੇ ਕੇਸ ਨੂੰ ਲੈ ਕੇ, ਅੱਜ ਉਹਨਾਂ ਨੇ ਖੁਦ ਆਪਣੀ ਜ਼ੁਬਾਨ ਦੇ ਵਿੱਚੋਂ ਬਿਕਰਮ ਸਿੰਘ ਮਜੀਠੀਆ ਔਰ ਖੁਦ ਆਪਣੀ ਪੋਲ ਖੋਲ ਦਿੱਤੀ ਹੈ। ਬਹੁਤ ਵੱਡੀ ਖਬਰ ਆ ਜਿਹੜੀ ਕਿ ਤੁਸੀਂ ਵੇਖਣ ਜਾ ਰਹੇ ਹੋ। ਅਕਸਰ ਪੰਜਾਬ ਦੇ ਮੁੱਖ ਮੰਤਰੀ ਦਾ ਵੀ ਪੰਜਾਬ ਦੇ ਵਿੱਚ ਵਿਰੋਧ ਬਹੁਤ ਵੱਡੇ ਪੱਧਰ ਦੇ ਉੱਤੇ ਹੋ ਰਿਹਾ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਵਿੱਚੋਂ ਇੱਕ ਐਸੀ ਆਵਾਜ਼ ਉੱਠਦੀ ਹੈ ਕਿ ਪੂਰੇ ਪੰਜਾਬ ਦੇ ਅੰਦਰ ਸਰਕਾਰ ਡੇਗਣ ਦਾ ਕੰਮ ਕਰ ਦਿੰਦੀ ਹੈ, ਕਿਉਂਕਿ ਸਕਾ ਭਰਾ ਯਾਨੀ ਉਹਦੇ ਸਕੇ ਚਾਚੇ ਦਾ ਮੁੰਡਾ ਭਗਵੰਤ ਮਾਨ ਨੂੰ ਜਦੋਂ ਕਹਿੰਦੇ ਘਰ ਦੇ ਵਿੱਚੋਂ ਵਿਰੋਧ ਹੋਵੇ ਜਾਂ ਕੋਈ ਵੀ ਕਿੱਡੀ ਵੀ ਸੈਲੀਬ੍ਰਿਟੀ ਆ ਜਾਂ ਕੋਈ ਨੇਤਾ, ਤਾਂ ਜਦੋਂ ਉਹਨਾਂ ਦੇ ਘਰ ਦੇ ਵਿੱਚੋਂ ਵਿਰੋਧ ਹੁੰਦਾ, ਕਹਿੰਦੇ ਉਹ ਸੱਚਮੁੱਚ ਰੀਅਲ ਤੇ ਅਸਲੀ ਹੁੰਦਾ। ਤਾਂ ਅੱਜ ਭਗਵੰਤ ਮਾਨ ਦੇ ਸਕੇ ਭਰਾ ਨੇ ਕਿਹਾ ਕੀ ਹੈ ਮੁੱਖ ਮੰਤਰੀ ਸਾਹਿਬ ਦੇ ਖਿਲਾਫ, ਇਹ ਵੀ ਤੁਹਾਨੂੰ ਮੈਂ ਪਹਿਲੀ ਖਬਰ ਸੁਣਾਉਣ ਜਾ ਰਿਹਾ। ਔਰ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ ਉਹਦੀ ਪੋਲ ਕਿਵੇਂ ਖੋਲਦੇ ਨੇ, ਔਰ ਬਿਕਰਮ ਮਜੀਠੀਆ ਤੋਂ ਬਾਅਦ ਆਪਣੀ ਵੀ ਪੋਲ ਵੱਡੇ ਪੱਧਰ ਦੇ ਉੱਤੇ ਖੋਲ ਗਏ ਨੇ। ਪੰਜਾਬ ਦੇ ਵਿੱਚ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਵੀ ਬਿਲਕੁਲ ਪਿੱਟ ਚੁੱਕੇ ਨੇ ਇਸ ਖਬਰ ਦੇ ਨਾਲ, ਕਿਉਂਕਿ ਉਹਨਾਂ ਨੇ ਆਪਣੇ ਮੂੰਹ ਦੇ ਵਿੱਚੋਂ ਅਕਸਰ ਤੁਸੀਂ ਵੇਖਿਆ ਕਈ ਵਾਰ ਸਟੇਜ ਦੇ ਉੱਤੇ ਉਹ ਕੁਝ ਉਲਟੀ ਫੁਲਟੀ ਗੱਲ ਕਰਦੇ ਰਹਿੰਦੇ ਸੀ। ਜਿਵੇਂ ਕਿ ਇੱਕ ਵਾਰ ਦਾ ਜ਼ਿਕਰ ਕਰੀਏ ਤਾਂ ਉਹਨਾਂ ਨੇ ਆਪਣੇ ਮੂੰਹ ਦੇ ਵਿੱਚੋਂ ਇੱਕ ਗੱਲ ਕਹੀ ਸੀ ਜਿਹੜੀ ਕਿ ਮੈਂ ਤੁਹਾਨੂੰ ਕਈ ਵੀਡੀਓ ਦੇ ਵਿੱਚ ਵੀ ਸੁਣਾ ਚੁੱਕਿਆ। ਉਹਨਾਂ ਨੇ ਕਿਹਾ ਸੀ ਕਿ ਘਰ ਘਰ ਦੇ ਵਿੱਚ ਨਸ਼ਾ ਪਹੁੰਚਾਉਣ ਵਾਲਾ ਅਕਾਲੀ ਦਲ, ਬਾਅਦ ਦੇ ਵਿੱਚ ਕਿਹਾ ਸੀ, ਕਹਿੰਦੇ ਨਹੀਂ, ਆਮ ਆਦਮੀ ਪਾਰਟੀ, ਯਾਨੀ ਉਹ ਤਾਂ ਚਲੋ ਕਹਿ ਸਕਦੇ ਜਿਵੇਂ ਵੈਸੇ ਹੀ ਮੂੰਹ ਦੇ ਵਿੱਚੋਂ ਨਿਕਲ ਗਿਆ। ਇਹ ਦਰਅਸਲ ਦੇ ਵਿੱਚ ਇੱਕ ਤਾਜ਼ੀ ਅਪਡੇਟ ਸੁਖਬੀਰ ਸਿੰਘ ਬਾਦਲ ਦਾ ਇੰਟਰਵਿਊ, ਜਿਹਦੇ ਵਿੱਚ ਉਹਨਾਂ ਨੇ ਇੱਕ ਐਸੀ ਗੱਲ ਦਾ ਖੁਲਾਸਾ ਕਰ ਦਿੱਤਾ ਜਿਹਨੂੰ ਵਿਜੀਲੈਂਸ ਮਜੀਠੀਏ ਦੇ ਕੇਸ ਨੂੰ ਲੈ ਕੇ ਔਰ ਪੂਰਾ ਪ੍ਰਸ਼ਾਸਨ ਤੇ ਸਰਕਾਰ ਲੱਗੀ ਹੋਈ ਸੀ, ਉਸ ਦਾ ਖੁਲਾਸਾ ਅੱਜ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਔਰ ਖੁਦ ਦੇ ਉੱਤੇ ਸੁਖਬੀਰ ਸਿੰਘ ਬਾਦਲ ਕਰ ਗਏ ਨੇ। ਤਾਂ ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲੀ ਖਬਰ ਹੈ ਮੁੱਖ ਮੰਤਰੀ ਦੇ ਭਰਾ ਯਾਨੀ ਸਕੇ ਚਾਚੇ ਦਾ ਮੁੰਡਾ, ਲੈਂਡ ਪੂਲਿੰਗ ਪਾਲਿਸੀ ਜਿਹੜੀ ਕਿ ਭਗਵੰਤ ਮਾਨ ਸਾਹਿਬ ਵੱਲੋਂ ਚਲਾਈ ਗਈ ਹੈ, ਕਿਸਾਨ ਵੱਡੇ ਪੱਧਰ ਦੇ ਉੱਤੇ ਪੂਰੇ ਪੰਜਾਬ ਭਰ ਦੇ ਵਿੱਚ ਵਿਰੋਧ ਕਰ ਰਹੇ ਨੇ, ਹੋਰ ਬਹੁਤ ਸਾਰੀ ਜਨਤਾ ਵੀ ਕਰ ਰਹੀ ਹੈ, ਕਿਉਂਕਿ ਜਿਹੜੇ ਲੋਕ ਖੇਤੀ ਦੇ ਨਾਲ ਜੁੜੇ ਨੇ ਉਹ ਲੋਕਾਂ ਨੇ ਵਿਰੋਧ ਕੀਤਾ। ਪਰ ਹੁਣ ਭਗਵੰਤ ਮਾਨ ਦਾ ਸਕਾ ਭਰਾ ਯਾਨੀ ਚਾਚੇ ਦਾ ਮੁੰਡਾ ਕੀ ਕਹਿ ਰਿਹਾ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਹੈ, ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ਪਾਲਿਸੀ ਦੇ ਖਿਲਾਫ ਹੁਣ ਸੀਐਮ ਮਾਨ ਦੇ ਘਰੋਂ ਆਵਾਜ਼ ਉੱਠੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਸਕੇ ਚਾਚੇ ਦੇ ਪੁੱਤ ਨੇ ਇਹ ਪਾਲਿਸੀ ਦਾ ਵਿਰੋਧ ਕੀਤਾ ਹੈ। ਸੋ ਗਿਆਨ ਸਿੰਘ ਮਾਨ ਦੇ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ, ਜਿਸ ਦੇ ਵਿੱਚ ਵਿਰੋਧ ਕਰਦੇ ਹੋਏ ਨਜ਼ਰ ਆਏ ਤੇ ਨਾਲ ਹੀ ਕਿਹਾ ਕਿ ਲੈਂਡ ਪੂਲਿੰਗ ਪਾਲਿਸੀ ਤੇ ਲੋਕ ਰਾਏ ਲੈਣ ਦਾ ਵੀ ਉਹਨਾਂ ਦੇ ਵੱਲੋਂ ਸੁਝਾਅ ਦਿੱਤਾ ਗਿਆ, ਗੱਲ ਕਹੀ ਗਈ ਹੈ। ਸੋ ਬੇਅਦਬੀ ਕਾਨੂੰਨ ਵਾਂਗ ਲੈਂਡ ਪੂਲਿੰਗ ਬਿੱਲ ਵੀ ਸਟੈਂਡਿੰਗ ਕਮੇਟੀ ਕੋਲ ਭੇਜਿਆ ਜਾਵੇ।
ਸੋ ਲੈਂਡ ਹੋਲਡਰ ਤੇ ਕਿਸਾਨਾਂ ਦੀ ਰਾਏ ਲਈ ਜਾਵੇ, ਸੋ ਗਿਆਨ ਸਿੰਘ ਮਾਨ ਦੇ ਵੱਲੋਂ ਇਹ ਕਿਹਾ ਗਿਆ। ਸੋ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਸਕੇ ਚਾਚੇ ਦੇ ਪੁੱਤ ਦੇ ਵੱਲੋਂ ਇਸ ਪਾਲਿਸੀ ਦਾ ਵਿਰੋਧ ਕੀਤਾ ਗਿਆ। ਸਾਫ਼ ਤੌਰ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਪਾਲਿਸੀ ਦੇ ਲਈ ਲੋਕਾਂ ਦੀ ਰਾਏ ਲਈ ਜਾਏ। ਹਾਲਾਂਕਿ ਜਿਸ ਕਦਰ ਲਗਾਤਾਰ ਇਸ ਪਾਲਿਸੀ ਦਾ ਵਿਰੋਧ ਕੀਤਾ ਜਾ ਰਿਹਾ ਹੈ ਵਿਰੋਧੀ ਪਾਰਟੀਆਂ ਦੇ ਵੱਲੋਂ, ਕਿਸਾਨਾਂ ਦੇ ਵੱਲੋਂ, ਇਸ ਨੂੰ ਕਿਸਾਨ ਪੱਖੀ ਨਹੀਂ ਦੱਸਿਆ ਜਾ ਰਿਹਾ ਹੈ। ਸੋ ਜਿਸ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਸਕੇ ਚਾਚੇ ਦੇ ਪੁੱਤ ਦੇ ਵੱਲੋਂ ਇਸ ਪਾਲਿਸੀ ਦਾ ਵਿਰੋਧ ਕੀਤਾ ਗਿਆ, ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਸਕੇ ਚਾਚੇ ਦਾ ਪੁੱਤ ਸੀ ਯਾਨੀ ਭਗਵੰਤ ਮਾਨ ਦੇ, ਜਿਹਨੇ ਵਿਰੋਧ ਕਰ ਦਿੱਤਾ ਲੈਂਡ ਪੂਲਿੰਗ ਪਾਲਿਸੀ ਕਿਸਾਨਾਂ ਦੇ ਉੱਤੇ ਕਹਿੰਦਾ ਧੱਕੇ ਨਾਲ ਥੋਪੀ ਜਾ ਰਹੀ ਹੈ। ਕਹਿੰਦਾ ਹੁਣ ਲੋਕਾਂ ਤੋਂ ਜਿਹੜੀ ਕਿ ਰਾਏ ਲੈਣ ਦੀ ਜ਼ਰੂਰਤ ਹੈ। ਇਹ ਨਸੀਹਤ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹਨਾਂ ਦੇ ਚਾਚੇ ਦੇ ਮੁੰਡੇ ਯਾਨੀ ਸਕਾ ਹੀ ਭਰਾ ਕਹਿ ਸਕਦੇ ਆ। ਅਗਲੀ ਅਪਡੇਟ ਜਿਹੜੀ ਹੁਣ ਸੁਖਬੀਰ ਸਿੰਘ ਬਾਦਲ ਹੈ, ਇਹਨਾਂ ਨੇ ਆਪਣੀ ਹੀ ਪੋਲ ਖੋਲ ਕੇ ਰੱਖ ਦਿੱਤੀ ਹੈ। ਤਾਂ ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਵੀ ਜਿਹੜੀ ਅਪਡੇਟ ਹੈ ਉਹ ਵੀ ਬੜੀ ਅਹਿਮ ਹੈ, ਸੁਣੋ।
ਰਹਿਣ ਤੋਂ ਬਾਅਦ ਜਿਹੜਾ ਤੁਸੀਂ ਕਾਰੋਬਾਰ ਸਟੈਬਲਿਸ਼, ਚਾਹੇ ਉਹ ਹੋਟਲ ਹੋਵੇ, ਟੀਵੀ ਚੈਨਲਸ ਹੋਣ, ਉਹਨਾਂ ਨੂੰ ਲੈ ਕੇ ਆਪੋਜੀਸ਼ਨ ਬਹੁਤ ਵੱਡਾ ਮੁੱਦਾ ਬਣਾਉਂਦੀ ਰਹੀ ਹੈ। ਤੁਸੀਂ ਤੁਸੀਂ ਇਹਦੇ ਤੇ ਕੀ ਕਹਿਣਾ ਚਾਹੋਗੇ? ਹਾਲਾਂਕਿ ਤੁਸੀਂ ਬੜੀ ਵਾਰ ਕਿਹਾ ਕਿ ਮੇਰਾ ਇੱਕ ਨੰਬਰ ਤੇ ਹੈ।
ਮੈਂ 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 ਇੱਕ ਹੋਰ ਗੱਲ ਦੱਸਾਂ, ਮੈਂ ਕੋਈ ਵੀ ਆਪਣੀ ਚੀਜ਼ ਲੁਕੋਈ ਨਹੀਂ ਹੈ। ਜਿਹੜਾ ਮੈਂ ਆ ਜਿਹੜੇ ਦਿੱਲੀ ਹੋਟਲ ਬਣਾਏ ਆ, ਆ ਜ਼ਮੀਨ ਸਤਾਸੀ ਚ ਮੈਂ ਲਿੱਤੀ ਸੀ, ਸਤਾਸੀ। ਕਿੰਨੇ ਸਾਲ ਹੋ ਗਏ? ਸਤਾਸੀ ਸਤਾਸੀ ਚ। ਜਿੱਥੇ ਮੇਰਾ ਅੱਜ ਹੋਟਲ ਚੰਡੀਗੜ੍ਹ ਦਾ ਹੈ, ਆ ਵੀ ਬਿਆਸੀ ਚ ਅਸੀਂ ਜ਼ਮੀਨ ਲਿੱਤੀ ਸੀ। ਇੱਥੇ ਪੋਲਟਰੀ ਫਾਰਮ ਹੁੰਦਾ ਸੀ।
ਓਕੇ।
ਪੋਲਟਰੀ ਫਾਰਮ ਸਰਕਾਰ ਤੋਂ ਨਹੀਂ ਲਿੱਤੀ ਅਸੀਂ ਅਸੀਂ ਇੱਕ ਵੀ ਚੀਜ਼ ਸਰਕਾਰ ਤੋਂ ਨਹੀਂ ਲਿੱਤੀ ਜਿਹੜੀ ਹੈ। ਤੇ ਜਿਹੜਾ ਮੈਂ ਅਹ, ਜਿਹੜੀ ਆਪਣੀ ਟੀਵੀ ਚੈਨਲ ਲਾਇਆ ਹੈ, ਮੈਂ ਆਪਣੇ ਨਾਂ ਤੇ ਲਾਇਆ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਵਿੱਚ ਜਿਹੜੀ ਗੱਲ ਨੂੰ ਲੈ ਕੇ ਰੌਲਾ ਪੈ ਰਿਹਾ ਹੈ, ਯਾਨੀ ਮਜੀਠੀਏ ਦਾ, ਕਹਿੰਦੇ ਜੀ ਇਹਨਾਂ ਕੋਲ ਬੇਨਾਮੀ ਸੰਪਤੀ ਆ, ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਘਰਵਾਲੀ ਯਾਨੀ ਹਰਸਿਮਰਤ ਕੌਰ ਬਾਦਲ ਔਰ ਬਿਕਰਮ ਸਿੰਘ ਮਜੀਠੀਆ ਦੀ ਪਤਨੀ, ਖੁਦ ਇਹਨਾਂ ਦੇ ਵਕੀਲ ਔਰ ਇਹਨਾਂ ਦੇ ਵਰਕਰ ਜਿਹੜੇ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਦਾਅਵਾ ਕਰਦੇ ਨੇ, ਕਹਿੰਦੇ ਵੀ ਸਾਡੇ ਕੋਲੇ ਕੋਈ ਬੇਨਾਮੀ ਸੰਪਤੀ ਨਹੀਂ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਉਹ ਖੁਦ ਕਹਿ ਰਹੇ ਨੇ, ਕਹਿੰਦਾ ਇੱਕ ਦਿੱਲੀ ਦੇ ਵਿੱਚ ਹੋਟਲ ਹੈ ਔਰ ਇੱਕ ਚੰਡੀਗੜ੍ਹ ਦੇ ਵਿੱਚ ਹੋਟਲ ਹੈ, ਬਹੁਤ ਸਾਰੀ ਜ਼ਮੀਨ ਹੈ ਕਹਿੰਦਾ ਸਾਡੇ ਕੋਲ, ਪਰ ਕਹਿੰਦਾ ਅਸੀਂ ਇਹ ਸਰਕਾਰ ਦੇ ਸਮੇਂ ਨਹੀਂ ਖਰੀਦੀ, ਇਹ ਪਹਿਲਾਂ ਦੀ ਖਰੀਦੀ ਹੋਈ ਹੈ। ਪਰ ਇਹ ਹੁਣ ਜਿਹੜੇ ਝੂਠ ਬੋਲ ਰਿਹਾ ਸੁਖਬੀਰ ਸਿੰਘ ਬਾਦਲ, ਅਕਸਰ ਪੰਜਾਬ ਦੇ ਲੋਕ ਜਾਣਦੇ ਨੇ ਕਿ ਐਡੇ ਵੱਡੇ ਪੱਧਰ ਦੇ ਉੱਤੇ ਤੁਹਾਡੇ ਕੋਲੇ ਜ਼ਮੀਨ ਪੈਂਤੀ ਸੌ ਕਿੱਲਾ ਕਹਿੰਦੇ ਇਹਨਾਂ ਕੋਲ ਜ਼ਮੀਨ ਦਾ ਵੀ ਹੈ, ਤਾਂ ਫਿਰ ਉਹ ਕਿੱਥੋਂ ਆਇਆ? ਕਿਉਂਕਿ ਹੋਰ ਪੰਜਾਬ ਦੇ ਕਿੰਨੇ ਮੁੱਖ ਮੰਤਰੀ ਰਹੇ ਨੇ, ਉਹਨਾਂ ਕੋਲ ਨਹੀਂ ਆਇਆ, ਤਾਂ ਫਿਰ ਇਹਨਾਂ ਬਾਦਲਾਂ ਕੋਲ ਕਿਵੇਂ ਆ ਗਿਆ?
ਪੰਜਾਬ ਨੂੰ ਵੱਡੇ ਪੱਧਰ ਦੇ ਉੱਤੇ ਲੁੱਟਿਆ ਗਿਆ, ਪੱਚੀ ਸਾਲ ਤੱਕ ਇਹਨਾਂ ਨੇ ਲੁੱਟਿਆ ਹੀ ਹੈ, ਬਣਾਇਆ ਕੁਝ ਨਹੀਂ ਪੰਜਾਬ ਦਾ। ਕਿਉਂ ਕਹਿ ਰਹੇ ਨੇ ਇਹ ਗੱਲ? ਕਹਿੰਦੇ ਸਾਡੀ ਵਾਪਸੀ ਕਰਵਾ ਦਿਓ ਪੰਜਾਬ ਦੇ ਅੰਦਰ ਤੇ ਅਸੀਂ ਭਾਈ ਪੰਜਾਬ ਨੂੰ ਐਂ ਕਰ ਦਿਆਂਗੇ, ਪੰਜਾਬ ਨੂੰ ਆਹ ਕਰ ਦਿਆਂਗੇ। ਜਿਹੜੇ ਲੋਕ ਪੱਚੀ ਸਾਲਾਂ ਤੱਕ ਪੰਜਾਬ ਦਾ ਕੋਈ ਭਲਾ ਨਹੀਂ ਕਰ ਸਕੇ, ਸਗੋਂ ਉਲਟਾ ਇਹਨਾਂ ਨੇ ਕੌਮ ਦੇ ਪ੍ਰਤੀ ਇਹਨਾਂ ਉੱਤੇ ਬਹੁਤ ਵੱਡੇ ਐਲੀਗੇਸ਼ਨ ਲੱਗੇ ਕਿ ਇਹਨਾਂ ਨੇ ਸਿੱਖ ਕੌਮ ਦਾ ਘਾਣ ਕੀਤਾ, ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਇਹਨਾਂ ਦੇ ਰਾਜ ਵਿੱਚ ਹੋਈਆਂ, ਤੇ ਫਿਰ ਇਹਨਾਂ ਨੇ ਉਸੇ ਗੱਲਾਂ ਦੀਆਂ ਮਾਫੀਆਂ ਵੀ ਮੰਗੀਆਂ। ਤਾਂ ਹੁਣ ਇਹੀ ਬਾਦਲ ਜ਼ੋਰ ਲਾ ਰਹੇ ਨੇ ਰੈਲੀਆਂ ਕਰਕੇ, ਕਹਿੰਦੇ ਯਾਰ ਸਾਡਾ ਵਾਪਸੀ ਕਰਵਾ ਦਿਓ ਜੇ ਪੰਜਾਬ ਦੇ ਅੰਦਰ, ਅਸੀਂ ਪੰਜਾਬ ਲੁੱਟਣਾ ਹਲੇ ਹਲੇ ਬਾਕੀ ਹੈ, ਪਤਾ ਨਹੀਂ ਇਹਨਾਂ ਨੇ ਕਿਹੜੀ ਦਸ਼ਾ ਤੇ ਪੰਜਾਬ ਨੂੰ ਲੈ ਕੇ ਜਾਣਾ। ਤਾਂ ਹੁਣ ਦੇਖੋ ਵੀ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨਾਂ ਦੇ ਹੀ ਘਰ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਵਿਰੋਧ ਸ਼ੁਰੂ ਹੋ ਗਿਆ। ਸਕੇ ਚਾਚੇ ਦੇ ਮੁੰਡੇ ਨੇ ਮੁੱਖ ਮੰਤਰੀ ਘੇਰ ਲਿਆ ਔਰ ਦੂਜੇ ਪਾਸੇ ਬਿਕਰਮ ਮਜੀਠੀਏ ਦਾ ਕੇਸ ਆ ਜਿਹੜਾ ਉਹ ਬੜਾ ਹਾਈਲਾਈਟ ਹੋ ਚੁੱਕਿਆ। ਹੁਣ ਪੰਜਾਬ ਦੇ ਲੋਕਾਂ ਨੇ ਵਿਰੋਧ ਹੋਰ ਸ਼ੁਰੂ ਕਰ ਦਿੱਤਾ। ਪੰਜਾਬ ਦੇ ਲੋਕ ਕਹਿੰਦੇ ਜਾਂ ਤਾਂ ਸੁਖਬੀਰ ਸਿੰਘ ਬਾਦਲ ਨੂੰ ਵੀ ਚੱਕ ਲਓ, ਕਿਉਂਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਤੇ ਲੱਗੇ ਨੇ, ਜਿਵੇਂ ਕਿ ਪੰਜਾਬ ਦੇ ਲੋਕਾਂ ਨੂੰ ਵਰਗਲਾ ਕੇ ਚਿੱਟੇ ਦੀ ਓਰ ਫੇਰ ਤੋਂ ਲਿਜਾਣਾ ਚਾਹੁੰਦੇ ਆ। ਇਹ ਵੀ ਇੱਕ ਸੱਚ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਜੋ ਐਕਸ਼ਨ ਕੀਤਾ ਉਹਦਾ ਸਮਰਥਨ ਪੂਰਾ ਪੰਜਾਬ ਕਰਦਾ, ਅਸੀਂ ਵੀ ਕਰਦੇ ਹਾਂ, ਕਿਉਂਕਿ ਸੱਚਮੁੱਚ ਜਾਣੀਏ ਤਾਂ ਭਗਵੰਤ ਮਾਨ ਸਾਹਿਬ ਹੁਣ ਸਿੱਧੇ ਰਾਹਾਂ ਤੇ ਨਿਕਲੇ ਨੇ ਭਾਈ। ਤਾਂ ਜੇਕਰ ਪੰਜਾਬ ਦੇ ਲੋਕ ਚੰਗੇ ਹੋਣ, ਫੇਰ ਤੋਂ ਜਿਹੜਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਣੀ ਚਾਹੀਦੀ ਹੈ। ਕਿਉਂ? ਕਿਉਂਕਿ ਇੱਕ ਵਾਰ ਤਾਂ ਦੇਖਣਾ ਚਾਹੀਦਾ, ਜਦੋਂ ਪੱਚੀ ਸਾਲ ਤੱਕ ਸਾਡੇ ਲੋਕਾਂ ਨੇ ਉਹਨਾਂ ਚਿੱਚੜਾਂ ਨੂੰ ਆਪਦਾ ਖੂਨ ਪਿਆ ਦਿੱਤਾ ਜਿਹੜੇ ਬਾਦਲ ਕੇ ਜੰਬੜੇ ਸੀ, ਇਹਨਾਂ ਮਜੀਠੀਆਂ ਨੂੰ ਪੈਦਾ ਕਰਨ ਵਾਲਾ ਕੌਣ ਹੈ? ਸਾਡਾ ਹੀ ਪੰਜਾਬ ਹੈ, ਕਿਉਂਕਿ ਉਹ ਵਾਰ-ਵਾਰ ਉਹਨਾਂ ਦੇ ਹੱਕ ਦੇ ਵਿੱਚ ਆਪਣੀ ਵੋਟ ਪਾ ਕੇ ਆਉਂਦੇ ਸੀ। ਇਸ ਕਰਕੇ ਪੰਜਾਬ ਦੇ ਲੋਕਾਂ, ਪੰਜਾਬ ਦੀਆਂ ਮਾਵਾਂ ਭੈਣਾਂ ਤੇ ਬਜ਼ੁਰਗ ਬੱਚਿਆਂ ਨੂੰ ਚਾਹੀਦਾ ਇੱਕ ਲਹਿਰ ਬਣਾ ਦੇਣੀ ਚਾਹੀਦੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ, ਨਾ ਤਾਂ ਕਾਂਗਰਸ ਤੇ ਨਾ ਅਕਾਲੀ, ਹੋਰ ਦੂਜੀ ਪਾਰਟੀ ਜੋ ਮਰਜ਼ੀ ਹੋਵੇ, ਪੰਜਾਬ ਦੇ ਲੋਕ ਉਹਦਾ ਸਮਰਥਨ ਕਰਨਗੇ ਤੇ ਪੰਜਾਬ ਦਾ ਉਹਦੇ ਵਿੱਚ ਭਲਾ ਵੀ ਵੱਡੇ ਪੱਧਰ ਤੇ ਹੋ ਜਾਣਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।